ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਅੱਜ ਆਪਣੀ ਕੰਬਾਈਨ ਦੀ ਹੈ ਨਾ, ਚਲੋ ਹਜੇ ਤਾਂ ਇੱਕ ਦੋ ਵੀਡੀਓ ਹੋਰ ਪੈਣਗੀਆਂ, ਅੱਜ ਤੋਂ ਬਾਅਦ ਆਪਣੀ ਕੰਬਾਈਨ ਦੀ ਹੈ ਨਾ ਲਾਸਟ ਵੀਡੀਓ ਹੋਊਗੀ ਬਸ। ਕਿਉਂ ਜਿਹੜਾ ਸੀਜ਼ਨ ਆ ਝੋਨੇ ਦਾ ਚੱਲਦੇ ਤੇ ਨਾ ਆਪਾਂ ਜਿੱਥੇ ਬਈ ਸੀਜ਼ਨ ਹੋ ਗਿਆ ਸਮਾਪਤ। ਏਰੀਆ ਖੜਾ ਤਾਂ ਬਹੁਤ ਜੇ ਹੈ ਨਾ, ਏਰੀਆ ਮੰਨ ਲਓ ਇੱਕ ਤਾਂ ਝੂਠੇ ਆਏ ਹੁੰਦੇ ਆ ਨਾ, ਮਨੀ ਬਲੇਡ ਬਾਹਰ ਆ ਗਿਆ ਓਏ। ਇੱਕ ਤਾਂ ਝੂਠ ਬਾਈ ਜ਼ਿਆਦਾ ਬੋਲਦੇ ਆ, ਉਹ ਏਰੀਆ ਰਹਿ ਗਿਆ। ਇੱਕ ਰਹਿ ਗਿਆ ਏਰੀਆ ਗਿੱਲਾ, ਮੰਨ ਲਓ ਜਿੱਥੇ ਜ਼ਮੀਨ ਗਿੱਲੀ ਆ ਹਨਾ। ਤੁਹਾਨੂੰ ਪਤਾ ਵੀ ਗਿੱਲੇ ਦੇ ਵਿੱਚ ਬਾਈ ਵਾਰਾ ਨਹੀਂ ਖਾਂਦਾ, ਮਸ਼ੀਨਾਂ ਤੋੜ ਭੰਨ ਲੱਲਾ ਭੱਬਾ। ਹੁਣ ਆਹ ਕੱਲ੍ਹ ਉੱਥੇ ਗਿਰਿਆ ਹੋਇਆ ਵੱਢਣ ਲੱਗ ਗਏ, ਜਮੇ ਵਿਛਿਆ ਹੋਇਆ ਝੋਨਾ ਰਹਿ ਗਿਆ। ਹੁਣ ਰੇਟ ਭਰਦੇ ਨਹੀਂ ਹੈਗੇ ਹਨਾ, ਮਸ਼ੀਨ ਲੋਕਲ ਦੀ ਹੈਗੀ ਆ ਜ਼ਿਆਦਾ, ਉਹਦੇ ਕਰਕੇ ਰੇਟ ਵੀ ਨਹੀਂ ਭਰਦੇ, ਉਹ ਘੱਟ ਨੂੰ ਵੱਢੀ ਜਾਂਦੇ ਆ ਬਾਈ, ਆਪਾਂ ਨੂੰ ਵਾਰਾ ਨਹੀਂ ਖਾਂਦਾ ਹਨਾ ਆਪਣੇ। ਹੁਣ ਦੇਖੋ, ਬਾਕੀ ਮੇਨ ਗੱਲ ਤਾਂ ਆਪਣੇ ਬੰਦੇ ਦੀ ਹੈ ਨਾ, 13 ਤਰੀਕ ਦੀ ਗੱਲ ਕਰੀ ਸੀ ਬਾਈ, 13 ਤਰੀਕ ਤੱਕ ਝੋਨੇ ਤੇ ਨਾ ਮਸ਼ੀਨ ਚਲਾਉਂਗਾ। ਜਦੋਂ ਮੈਂ ਲੈ ਕੇ ਆਇਆ ਇਹਨੂੰ ਉੱਥੇ ਤੇ ਮੱਕੀ ਚੋਂ, ਇਹ ਕਹਿੰਦਾ ਬਾਈ 13 ਤਰੀਕ ਤੱਕ ਚਲਾਉਂਗਾ। ਮੈਂ ਕਿਹਾ ਚੱਲ ਕੋਈ ਨਹੀਂ ਨਾ, 13 ਤੱਕ ਚਲਾ ਲਾ, ਵੀ ਜਿੰਨੇ ਦਿਨ ਲੱਗੇ ਆਪਣੇ ਵਧੀਆ ਲੱਗ ਗਏ। ਚੱਲ ਕਹਿੰਦਾ ਠੀਕ ਆ ਬਾਈ। ਬਾਕੀ ਇਹਦਾ ਵੀ ਹੈ ਨਾ ਦੇਖਣਾ ਤਾਂ ਧੱਕਾ ਤਾਂ ਬਾਈ ਆਪਾਂ ਕਰਨਾ ਨਹੀਂ ਹੈਗਾ ਹਨਾ, ਵਧੀਆ ਬੰਦਾ ਵਿਚਾਰਾ। ਦੇਖੋ ਲਾਸਟ ਤੱਕ ਕਿੰਨੇ ਬੰਦੇ ਭੱਜ ਗਏ ਮਸ਼ੀਨ ਤੋਂ, ਫਿਰ ਵੀ ਇਹ ਨਾ ਆਪਣੇ ਨਾਲ ਖੜਾ ਰਿਹਾ। ਇਹ ਗੱਲ ਤੇ ਆਪਾਂ ਕਹਿੰਦੇ ਵੀ ਚਲੋ ਸੀਜ਼ਨ ਦਾ ਜਿਹੜਾ ਹਨਾ ਲੱਗ ਗਿਆ, ਬਹੁਤ ਸੋਹਣਾ ਲੱਗ ਗਿਆ। ਸ਼ੁਕਰ ਕਰਦੇ ਆ ਮਾਲਕ ਦਾ ਹਨਾ ਵੀ ਜਿੰਨਾ ਕੁ ਉਹਨੇ ਕਰਮਾਂ ਦੇ ਵਿੱਚ ਲਿਖਿਆ ਤਾਂ ਉਹ ਚੁਗ ਲਿਆ। ਬਾਕੀ ਹੁਣ ਸਮਾਨ ਲੋਡ ਕਰ ਲਿਆ ਤਾਂ ਪਹੁੰਚ ਗਏ ਤੇ ਦਤੀਆ। ਦਤੀਆ ਸ਼ਹਿਰ 'ਚ ਖੜੇ ਆ। ਇੱਥੇ ਨਾ ਡੀਜ਼ਲ ਵਾਲੀ ਟੈਂਕੀ 'ਚ ਕਚਰਾ ਕੁਚਰਾ ਆ ਗਿਆ, ਆਉਣ ਕਰਕੇ ਮਸ਼ੀਨ ਇੰਜਣ ਨਾ ਫੁੜ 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 ਜੀ ਲੱਗ ਗਿਆ ਤਾ ਕਰਨ। ਆ ਟੂਟੀ ਜੀ ਖੋਲ੍ਹੀ, ਵਿੱਚ ਤਾਂ ਇੰਨਾ ਗੰਦ ਨਿਕਲਿਆ ਬੈਂਜੋ ਚੋਂ ਹਿਸਾਬ, ਨਾਲੇ ਪੰਪ ਤੋਂ ਡੀਜ਼ਲ ਪਵਾਈ ਦਾ। ਹੁਣ ਐਨ ਓਕੇ ਹੋ ਗਈ, ਕਚਰਾ ਕੱਢਿਆ, ਹੁਣ ਕੱਢ ਕੇ ਤੁਰਨ ਲੱਗੇ ਆ ਬਸ। ਆਹ ਦੇਖ ਇੱਧਰ ਜਾ ਰਹੀ ਮੂੰਗਫਲੀ ਟਰਾਲੀਆਂ 'ਚ ਭਰ ਭਰ ਕੇ। ਸੀਜ਼ਨ ਦਾ ਬਾਈ ਹੋ ਗਿਆ ਐਂਡ। ਕੱਲ੍ਹ ਆਪਣੀ ਸਟੈਪ ਟੁੱਟ ਗਈ ਸੀ, ਸਟੈਪ ਫਿਰ ਪਹਿਲਾਂ ਇੱਕ ਪਹਿਲਾਂ ਟੁੱਟ ਗਈ ਸੀ ਹਨਾ। ਸਟੈਪਾਂ ਜਿਹੜੀ ਨਾਲ ਆਈਆਂ ਤੇ ਮਸ਼ੀਨ ਦੇ ਉਹੀ ਚੱਲਦੀਆਂ ਤੀਆਂ, ਇੱਕ ਤਾਂ ਪੁਰਾਣੀ ਜੀ ਉਹਦੀ, ਇੱਕ ਆਹ ਚੰਗੀ ਤੀ, ਇਹ ਵੀ ਕੱਲ੍ਹ ਟੁੱਟ ਗਈ। ਪਹਿਲਾਂ ਤਾਂ ਹੈੱਡ ਟੁੱਟ ਗਿਆ ਤਾਂ ਇੱਕ ਤਾਂ ਨਾ ਅਸੀਂ ਲਾਇਆ ਹੀ ਨਹੀਂ ਹੈੱਡ, ਮੈਂ ਕਿਹਾ ਚੱਲ ਚੱਲੀ ਜਾਣ ਦੇ। ਉਹ ਕੱਲ੍ਹ ਸਟੈਪ ਵੀ ਟੁੱਟ ਗਈ। ਇਹਨਾਂ ਨੂੰ ਚਲਾਵਾਂਗੇ ਜੁਗਾੜ ਕਰਕੇ ਮਨੀ, ਹੈੱਡ ਦੂਏ ਪਾਸੇ ਕਰਕੇ ਨਾ ਇਹਨਾਂ ਦੇ ਸਿੱਟਣੀਆਂ ਨਹੀਂ ਹੈਗੀਆਂ ਇਹ। ਜਿਵੇਂ ਆਹ ਜੁਗਾੜ ਦਾ ਇੱਕ ਬਲੇਡ ਛੋਟਾ ਦਾ, ਇਹ ਵੀ ਬਲੇਡ ਆਪਣਾ ਲੰਬਾ ਕਰਿਆ। ਆਹ ਦੇਖ, ਇੱਕ ਬਲੇਡ ਲਾ ਕੇ ਨਾ ਉੱਪਰ ਸਟੈਪ ਪੱਤੀ ਗਾਹਾਂ, ਇੱਕ ਬਲੇਡ ਗਾਹਾਂ ਕਰਕੇ ਵੀ ਜੁਗਾੜ ਤੇ ਤਾਂ ਚੰਗੇ ਚੰਗੇ ਉਹ ਕਰ ਦਿੰਦੇ ਆ ਆਪਾਂ। ਠੀਕ ਆ, ਹੁਣ ਸਟਾਰਟ ਹੋ ਗਿਆ ਇੰਜਣ? ਹਾਂ, ਚੱਲ। ਬਾਕੀ ਦਤੀਏ ਖੜੇ ਆ, ਦਤੀਆ ਸ਼ਹਿਰ ਆ ਇਹ। ਇੱਥੇ ਤਾਂ ਮਾੜੀ ਜਿਹੀ ਥੋੜੀ ਯੂਪੀ ਆਉਣੀ ਹੁਣ ਗਾਹਾਂ ਯੂਪੀ। ਇਹ ਹੁਣ ਆਪਾਂ ਐਮਪੀ ਦੇ ਵਿੱਚ ਖੜੇ ਆ। ਇੱਥੇ 5-7 ਕਿਲੋਮੀਟਰ ਤੇ ਨਾ ਹੁਣ ਯੂਪੀ ਆਊਗੀ, ਯੂਪੀ ਦਾ ਬਾਰਡਰ ਪਊਗਾ, ਐਮਪੀ ਯੂਪੀ ਦਾ। ਉੱਥੇ ਬਾਈ ਬੜੇ ਤੰਗ ਕਰਦੇ ਆ। ਪਿੱਛੇ ਜੇ ਅਸੀਂ ਲੰਘੇ ਆ ਜਿੱਦਣ ਆ ਕੇ 1500 ਰੁਪਇਆ ਤਾਂ ਮੇਰੀ ਕਸਮਾਂ ਖਾ ਖਾ ਕੇ 1500 ਰੁਪਇਆ ਦੇ ਦਿਓ, ਕਸਮ ਸੇ ਤੁਮਾਰੀ ਕਸਮ ਸੇ 1500, ਜਿਵੇਂ ਨਾ ਕੋਈ ਮੈਨੂੰ ਚੀਜ਼ ਵੇਚੀ ਹੁੰਦੀ ਆ।
ਵੀ ਮੈਨੂੰ ਕੋਈ ਚੀਜ਼ ਦਿੱਤੀ ਹੁੰਦੀ ਆ ਵੀ ਕਸਮ ਆਏਂ ਖਾਂਦਾ ਨਾ ਬੰਦਾ, ਜਿਵੇਂ ਦੁਕਾਨਦਾਰ ਨਹੀਂ ਕਹਿੰਦਾ ਵੀ ਬਾਈ ਕਸਮ ਲੱਗੇ ਯਾਰ, ਮੈਂ 5-10 ਰੁਪਏ ਬਚਾ ਰਹਾ ਹੂੰ, ਤੁਹਾਰੀ ਕਸਮ। ਉਹ ਪਤਾ ਨਹੀਂ ਮੇਰੀਆਂ ਹੀ ਕਸਮਾਂ ਖਾਈ ਐ ਪਤੰਦਰ ਸਿਰ ਤੇ ਹੱਥ ਰੱਖ ਰੱਖ। ਬਾਕੀ ਤੁਹਾਨੂੰ ਦਿਖਾਵਾਂਗੇ ਜੇ ਉੱਥੇ ਕੈਮਰਾ ਹਨਾ ਕਿਸੇ ਲੋਟ ਚੱਲ ਗਿਆ, ਮਨੀ ਨੂੰ ਫੜਾਉਂਗਾ ਵੀ ਇਹ ਤੂੰ ਫੜੀਂ ਮਾੜਾ ਜਿਹਾ, ਦਿਖਾਵਾਂਗੇ ਤੁਹਾਨੂੰ ਅੱਜ ਐਮਪੀ ਯੂਪੀ ਪੁਲਿਸ ਦੇ ਹਾਲ ਵੀ ਕਿੱਦਾਂ ਬਾਈ ਕੰਬਾਈਨਾਂ ਵਾਲਿਆਂ ਤੋਂ ਲੁੱਟ ਕਰਦੇ ਆ, ਹਨਾ। ਇੱਥੇ ਆਪਣੇ ਮੇਲਾ ਤਾ ਰਤਨਗੜ੍ਹ, ਉੱਥੇ ਪੁਲਿਸ ਦੀ ਡਿਊਟੀ ਲੱਗੀ, ਮੁਲਾਜ਼ਮ ਆਏ ਤੇ ਘੱਟੋ ਘੱਟ ਵੀ ਉੱਥੇ 50-60 ਹਨਾ। ਤਾਂ ਮੈਂ ਉਹਨਾਂ ਨੂੰ ਪੁੱਛਣ ਲੱਗ ਗਿਆ, ਮੈਂ ਕਿਹਾ ਵੀ ਤੁਸੀਂ ਯਾਰ ਸਾਡੇ ਕੰਬਾਈਨਾਂ ਵਾਲਿਆਂ ਨੂੰ ਇੰਨਾ ਤੰਗ ਕਾਹਤੇ ਕਰਦੇ ਹੋ? ਕਹਿੰਦਾ ਸਰਦਾਰ ਜੀ, ਥਾਣੇ ਦੇ ਵਿੱਚੋਂ ਤੁਹਾਨੂੰ ਕੋਈ ਤੰਗ ਨਹੀਂ ਕਰਦਾ ਹਨਾ, ਤੁਹਾਨੂੰ ਨਾਕੇ ਤੇ ਕੋਈ ਤੰਗ ਨਹੀਂ ਕਰਦਾ। ਕਹਿੰਦਾ ਜਿਹੜੇ ਸਿਪਾਹੀ ਪਵਾਈ ਜਿਹੇ ਆ ਨਾ, ਛੋਟੇ ਮੋਟੇ ਜਿਹੇ ਆ, ਇਹੀ ਤੁਹਾਨੂੰ ਕਹਿੰਦਾ ਰੋਡਾਂ ਤੇ ਆ ਕੇ ਘੇਰ ਲੈਂਦੇ ਆ ਮੋਟਰਸਾਈਕਲ ਗੱਡੀਆਂ ਲਾ ਕੇ, ਇਹੀ ਤਾਂ ਉੱਥੇ 200-400 ਰੁਪਈਆ ਲੈ ਲੈਂਦੇ ਆ ਬੀੜੀਆਂ ਅਰ ਪੁੜੀ ਪੜੀਆਂ ਖਾਣ ਨੂੰ। ਵੀ ਆਹ ਸਿਸਟਮ ਆ। ਬਾਕੀ ਇੱਕ ਬੰਦੇ ਦਾ ਉੱਧਰ ਨੰਬਰ ਵੀ ਲਿਆ, ਮੈਂ ਕਿਹਾ ਯਾਰ ਨੰਬਰ ਦੇ ਕੇ ਜਾਈਂ ਜ਼ਰੂਰ ਹਨਾ, ਚੱਲ ਸਾਨੂੰ ਕਿਤੇ ਲੋੜ ਪੈ ਜਾਂਦੀ ਆ। ਵੀ ਮਣੀ, ਪਾਣੀ ਹੈਗਾ ਤਾਂ ਇਹ 'ਚ? ਅੱਜ ਤਾਂ ਘਰ ਨੂੰ ਜਾਣ ਦੀਆਂ ਗੋਡੇ ਗੋਡੇ ਚਾਅ ਚੜ੍ਹਿਆ ਹੋਇਆ ਮੁੰਡੇ ਨੂੰ। ਹੈਂ? ਗੋਡੇ ਗੋਡੇ ਚਾਅ ਚੜ੍ਹਿਆ ਹੋਇਆ ਮੁੰਡੇ ਨੂੰ। ਹੈਂ? ਕਿਆ?
ਸੀਜ਼ਨ ਲੱਗ ਗਿਆ, ਘਰੇ ਹੀ ਜਾਣਾ ਹੁਣ।
ਢਿੱਲੇ ਆ ਨਟ? ਦੇਖ ਲਾ ਪਤੰਦਰਾ, ਕਿਤੇ ਟਾਇਰ ਈ ਨਿਕਲ ਜਾਵੇ। ਉਹਦਾ ਛੋਟਾ ਦੇਖ ਲਾ, ਘੀਸੀ ਕਰਾਤੀ ਛੋਟੇ ਨੇ, ਬੜੇ ਨੇ ਦੇਖ ਲਾ ਕਿਆ ਕਰਨਾ ਹੈ। ਹੈਂ?
ਸਹੀ ਗੱਲ ਆ।
ਮੈਂ ਕਹਿੰਦਾ ਸਟੈਪ ਪਿੱਛੇ ਹੀ ਪਾ ਦੇ ਨਟ ਖੋਲ੍ਹ ਕੇ ਉਹਦੇ। ਦੂਈ ਸਟੈਪ ਕਿੱਥੇ ਆ? ਪੁਲੀ ਨਾ ਬਾਈ ਕਾਟਰ ਨਿਕਲ ਕੇ ਖੁੱਲ੍ਹੀ ਹੋ ਗਈ ਸੀ, ਪੁਲੀ ਮਿਲੇ ਨਾ ਡਬਲ ਬੈਲਟ ਵਾਲੀ। ਆਖਰ ਨੂੰ ਬਸ ਸਿੰਗਲ ਬੈਲਟ ਵਾਲੀ ਲੈ ਕੇ ਪੁਲੀ 3-4 ਦਿਨ ਇਹਦੇ ਨਾਲ ਲਾਏ। ਮੈਂ ਕਹਿੰਦਾ ਕੱਢੀ ਨਾ, ਸਿੰਗਲ ਬੈਲਟ ਚੱਲੀ ਜਾਂਦੀ ਏ।
ਨਹੀਂ, ਡਬਲ ਪਾਵਾਂਗੇ, ਸਿੰਗਲ।
ਹੈਂ?
ਡਬਲ ਬੈਲਟ ਹੀ ਪਾਵਾਂਗੇ।
ਜ਼ਰੂਰ ਖਰਚਾ ਕਰਨਾ ਬੈਲਟਾਂ ਦਾ, ਕਿੱਥੇ ਇੱਕ ਸਰਦਾ, ਕਿੱਥੇ ਦੋ ਪਾਉਣੀਆਂ ਪੈਣੀਆਂ।
ਤੇ ਕਿੱਥੇ ਹੁਣ ਖਿਚਾਈ ਇੱਕ ਕਰਦੀ ਨਹੀਂ ਪੂਰੀ, ਤੇ ਕਿੱਥੇ ਹੁਣ ਡਬਲ ਨੇ ਖਿਚਾਈ ਕਰ ਦੇਣੀ।
ਇੰਨੀ ਗਿਰੀ ਹੋਈ ਜੀਰੀ ਵੱਢਿਆ ਜੇ ਖਿਚਾਈ ਓ ਨਹੀਂ ਕਰੀ। ਹੈਂ?
ਖਿਚਾਈ ਆ, ਮਸ਼ੀਨ ਤਾਂ ਜਾਂਦੀ ਆ ਆਪਣੀ ਖਾਂਦੀ।
ਨਹੀਂ, ਗਿਰੀ ਹੋਈ ਤਾਂ ਬਹੁਤ, ਪਤਾ ਨਹੀਂ ਬਾਈ ਦਸ਼ਮੇਸ਼ ਵਾਲਿਆਂ ਨੇ ਨਾ, ਮਾਡਲ ਤਾਂ ਹੈਗਾ ਚਾਹੇ ਡਾਊਨ, ਪਤਾ ਨਹੀਂ ਦਸ਼ਮੇਸ਼ ਵੀ ਕੰਬਾਈਨ ਦੇ ਵਿੱਚ ਇਹ ਸਿਸਟਮ ਕੀ ਹੈ ਇਹਨਾਂ ਦਾ, ਥ੍ਰੈਸ਼ਰ ਦੇ ਵਿੱਚ ਕਰਿਆ ਹੋਇਆ ਨਾ, ਸੈਂਟਰ ਸੂੰਟਰਾਂ ਦਾ ਹੀ ਫਰਕ ਪਾਇਆ ਹੋਇਆ ਇਹਨਾਂ ਦਾ, ਵੀ ਮਸ਼ੀਨ ਇੱਕ ਦਿਨ ਵੀ ਥ੍ਰੈਸ਼ਰ ਚੋਕ ਨਹੀਂ ਹੋਇਆ। ਇੰਨੀ ਗਿਰੀ ਤੋਂ ਗਿਰੀ, ਮੈਂ ਕਹਿੰਦਾ ਨਵੀਆਂ ਮਸ਼ੀਨਾਂ ਚੋਕ ਹੁੰਦੀਆਂ ਰਹੀਆਂ, ਇਹ ਮਾਂ ਦੀ ਧੀ ਇੱਕ ਦਿਨ ਵੀ ਚੋਕ ਨਹੀਂ ਹੋਈ, ਇੱਕ ਦਿਨ ਵੀ। ਪਤਾ ਨਹੀਂ, ਮੈਂ ਸਗੋਂ ਅਮਰਜੀਤ ਬਾਈ ਨੂੰ ਫੋਨ ਵੀ ਲਾਇਆ, ਕਿਤੇ ਮੈਨੂੰ ਫੋਨ ਆਇਆ ਉਹਦਾ, ਕਹਿੰਦਾ ਨਿੰਦਰਾ ਕਿਵੇਂ ਆ? ਮੈਂ ਕਿਹਾ ਠੀਕ ਆ। ਜਦੋਂ ਮਸ਼ੀਨ ਵੇਚਣ ਦੀ ਵੀਡੀਓ ਪਾਈ ਆ, ਕਹਿੰਦਾ ਯਾਰ ਮਸ਼ੀਨ ਦੇਣ ਲੱਗਿਆ? ਮੈਂ ਕਿਹਾ ਨਹੀਂ, ਮੈਂ ਤਾਂ ਵੀ ਚੱਲ ਗੱਲ ਕਰਦੇ ਤੇ ਉਹ ਮਗਰੇ ਪੈ ਗਏ ਤੇ ਬਾਈ। ਮੈਂ ਕਿਹਾ ਵੀ ਮਗਰ ਪੈ ਗਏ ਤੇ ਤਾਂ ਕਰਕੇ ਮੈਂ ਉਹਨਾਂ ਨੂੰ ਕਿਹਾ ਵੀ ਅੱਜ ਦਾ ਦਿਨ ਲੈ ਜੇ, ਲੈ ਕੇ ਜਾਣੀ ਤਾਂ ਲੈ ਜਾਓ, ਨਹੀਂ ਫੇਰ ਨਹੀਂ ਮੈਂ ਦੇਣੀ। ਉਦਣ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਨਾ, ਕਹਿੰਦਾ ਦੇਖਿਆ ਵੀ ਸਾਡੀ ਮਸ਼ੀਨ? ਮੈਂ ਕਿਹਾ ਵਾਕਈ ਯਾਰ ਦਸ਼ਮੇਸ਼ ਦੀ ਆ ਨਾ ਗੱਲਬਾਤ ਬਾਈ ਹੈਗੀ ਆ, ਐਵੇਂ ਸੁਣਨੇ ਵਾਲੀ ਗੱਲ ਨਹੀਂ, ਆਪਾਂ ਹੁਣ ਚਲਾ ਕੇ ਵਰਤ ਕੇ ਦੇਖ ਲਈ ਵੀ ਜਿਹੜਾ ਇਹਦਾ ਸੈਂਟਰ ਆ ਨਾ ਗੈਰ ਡਰਮ ਸ਼ਾਫਟ ਇਹਦਾ ਥ੍ਰੈਸ਼ਰ ਦਾ, ਇਹਦੇ ਵਿੱਚ ਕੋਈ ਫਰਕ ਪਾਇਆ ਹੈ ਇਹਨਾਂ ਦਾ। ਮਨੀ, ਮੰਨਦੀ ਆ ਭੋਰਾ ਵੀ ਲੋਡ ਗਿਰੇ ਹੋਏ ਜਿੱਦਾਂ ਉੱਕਣੇ ਖਾਂਦੀ ਫਿਰੀ ਜਾਂਦੀ ਆ ਨਾ।
ਜਮਾਂ ਹੀ ਨਹੀਂ, ਜਮਾਂ ਹੀ ਨਹੀਂ। ਦੂਏ ਜੀ ਆਪਾਂ ਖੜੀ ਵੱਢੀ ਆ, ਤੀਆ ਵੀ ਲਾ ਲੈਂਦੇ ਸੀ।
ਹੈਂ?
ਦੂਏ ਜੀ ਖੜੀ ਵੱਢੀ ਆ, ਦੂਏ ਜੀ
ਨਾਲੇ 6-6 ਫੁੱਟ ਦੀ ਜੀਰੀ ਦੀ।
ਹਾਂ।
ਦੇਖ ਲੈ ਗਿਰੇ ਹੋਏ ਜਮਾਂ ਹੀ ਪਰਵਾਹ ਨਹੀਂ ਤੀ ਮੰਨਦੀ।
ਮੇਰੇ ਨਾਲੋਂ ਉੱਚਾ ਝੋਨਾ ਸੀਗਾ।
ਹੈਂ?
ਮੇਰੇ ਨਾਲੋਂ ਉੱਚਾ ਝੋਨਾ ਸੀ।
ਹਾਂ, ਨਹੀਂ ਹੈਗਾ ਫਰਕ ਤੇ ਜਿਵੇਂ ਇਹ ਤਾਂ ਐ ਨਹੀਂ ਗੱਲ ਹਨਾ।
ਹਾਂ, ਨਵੀਆਂ ਮਸ਼ੀਨਾਂ ਚੋਕ ਹੋ ਗਈਆਂ।
ਦੇਖ ਲੈ ਨਵੀਆਂ ਤੇਰੇ ਸਾਹਮਣੇ ਭਿੰਦੇ ਵਾਲੀ ਸਤਨਾਮ ਕਿੰਨੀ ਵਾਰ ਚੋਕ ਹੁੰਦੀ ਦਿਹਾੜੀ 'ਚ। ਹੈਂ? ਆਪਣੀ ਕਦੇ ਨਹੀਂ ਹੋਈ ਰਾਣੀ। ਬਾਕੀ ਬਾਈ ਉਦਣ ਵੇਚਣ ਦਾ ਨਾਂ ਤਾਂ ਲੇਤਾ ਤਾ, ਪਰ ਸਾਡੇ ਦੋਹਾਂ ਦੇ ਉਦਣ ਹੱਥ ਬਹੁਤ ਖੜੇ ਕਰਾਏ ਆ ਮਸ਼ੀਨ ਨੇ। ਪੁੱਛੋ ਨਾ ਕੁਛ, ਉਦਣ ਹੱਬ ਟੁੱਟ ਗਈ, ਵੇਚਣ ਦਾ ਨਾਂ ਲੱਤਾ। ਉਦਣ ਜਿੱਦਣ ਵੇਚਣ ਦਾ ਨਾਂ ਲੱਤਾ, ਦੂਏ ਦਿਨ ਮਸ਼ੀਨ ਅਸੀਂ ਚਲਾਈ, ਜਿੱਦਣ ਨਾ ਬੰਦੇ ਆਏ ਤੇ ਗੱਲਬਾਤ ਕਰਕੇ ਗਏ ਆ, ਦੂਜੇ ਦਿਨ ਮਸ਼ੀਨ ਨੇ ਸਾਡੀ ਘੀਸੀ ਕਰਾ ਕੇ ਰੱਖੀ ਵੀ ਤੁਸੀਂ ਨਾਂ ਕਾਹਤੇ ਲਿਆ ਵੇਚਣ ਦਾ, ਹੈਂ? ਮੈਂ ਕਹਿੰਦਾ ਇੰਨੀ ਘੀਸੀ ਕਰਾਈ ਸਾਡੀ, ਪਹਿਲਾਂ ਹੱਬ ਟੁੱਟੀ। ਹੱਬ ਬਾਈ ਤੁਸੀਂ ਹਿਸਾਬ ਲਾ ਲਓ, ਛੋਟਾ ਹਿੱਸਾ ਚੱਕਣ ਨੂੰ ਵੱਧ ਤੋਂ ਵੱਧ 10, 15, 20 ਮਿੰਟ ਲੱਗ ਜਾਣੇ, ਘੰਟਾ ਲੱਗ ਜੂ, 4 ਘੰਟਿਆਂ 'ਚ ਹੱਬ ਚੱਕ ਹੋਈ ਆ।
4-5 ਘੰਟੇ।
ਚੱਕ ਲਿਆ ਕਰੀਏ ਜਾਂ ਸਿਰੇ ਚਲ ਜਿਆ ਕਰੇ, ਭੜਕ ਦੇ ਕੇ ਥੱਲੇ ਗਿਰ ਜਿਆ ਕਰੇ, ਖੇਤ ਗਿੱਲਾ ਕਰੇ, ਜੈਕ ਦਬ ਜਿਆ ਕਰੇ, ਕਦੇ ਗੁਟਕਾ ਦਬ ਜਿਆ ਕਰੇ। ਮੈਂ ਕਿਹਾ ਕੰਨਾਂ ਨੂੰ ਲਾ ਲਿਆ ਵੱਥ ਵੀ ਮੁੜ ਕੇ ਉਹ ਮਿੱਤਰਾ ਨਾਂ ਨਹੀਂ ਲੈਣਾ ਰਾਣੀ ਨੂੰ ਵੇਚਣ ਦਾ, ਹਨਾ। ਵੀ ਇਹਨੇ ਕੰਮ ਕਰਤਾ, ਨਵੀਂ ਨੇ ਵੀ ਕੰਮ ਨਹੀਂ ਕਰਨਾ ਬਾਈ, ਜਿੱਥੇ ਮੈਨੂੰ ਇਹ ਸਾਥ ਦੇਗੀ ਮੇਰਾ। ਬਾਕੀ ਜੇ ਹੋਰ ਮਸ਼ੀਨ ਆ ਨਾ ਕੋਈ ਇਹਦੇ ਨਾਲ ਦੀ, ਦਸ਼ਮੇਸ਼ ਹੋਵੇ, ਕਰਤਾਰ ਹੋਵੇ, 5 ਦੇ ਉੱਤੇ ਉੱਤੇ ਮਾਡਲ ਹੋਵੇ, ਜੇ ਕਿਸੇ ਮੇਰੇ ਵੀਰ ਨੇ ਦੇਣੀ ਆ ਹਨਾ, ਭਾਅ ਵਾਲੀ ਹੋਵੇ, ਕਿਤੇ ਇਹ ਨਾ ਹੋਵੇ 5 ਦਾ ਹੀ 10 ਲੱਖ ਮੰਗੇ ਕੋਈ, ਭਾਅ ਵਾਲੀ ਹੋਵੇ ਜਾਣੀ ਆ ਮੇਰੇ ਬਜਟ ਵਾਲੀ, 5-4 ਲੱਖ ਵਾਲੀ, 4-5 ਲੱਖ ਵਾਲੀ, ਵੀ ਦੱਸਿਓ ਮੇਰਾ ਵੀਰ ਹਨਾ, ਫੋਟੋਆਂ ਫੂਟੋਆਂ ਮੇਰੇ ਨੰਬਰ ਤੇ WhatsApp ਤੇ ਪਾ ਦਿਓ। ਆਪਾਂ ਇੱਕ ਮਸ਼ੀਨ ਜਿਹੜੀ ਹੈ ਨਾ ਨਾਲ ਹੋਰ ਲੈਣੀ ਆ, ਜੋੜੀ ਕਰਨੀ ਆ ਹੁਣ ਬਾਬੇ ਦੀ ਕਿਰਪਾ ਨਾਲ, ਹੈ ਮਨੀ?
ਹਾਂਜੀ, ਹਾਂਜੀ। ਕਣਕ ਦੇ ਸੀਜ਼ਨ ਦੋ ਲਿਆਉਣੇ।
ਹਾਂ, ਜੇ ਤਾਂ ਮਿਲ ਗਈ ਠੀਕ ਆ, ਨਹੀਂ ਤਾਂ ਵੀ 1 ਜਨਵਰੀ ਨੂੰ ਨਵੀਂ ਨੂੰ ਤਾਂ ਹਾਰ ਪਾਇਆ ਹੀ ਪਿਆ ਫਿਰ। ਕਰਤਾਰ ਵਾਲਿਆਂ ਨੂੰ ਕਿਹਾ ਪਿਆ, ਮੈਂ ਕਿਹਾ ਵੀ ਚਾਬੀ ਤਿਆਰ ਰੱਖੋ, 1 ਜਨਵਰੀ ਨੂੰ ਫਿਰ ਫੜਾ ਦਿਓ। ਪਹਿਲਾਂ ਮੈਨੂੰ ਕੋਸ਼ਿਸ਼ ਕਰ ਲੈਣ ਦਿਓ, ਜੇ ਕੋਈ ਇਹੋ ਜਿਹੀ ਮਿਲਦੀ ਆ ਨਾ, ਚਲੋ ਵੀ ਮੈਨੂੰ ਆਇਆ ਬਾਈ, ਸੀਜ਼ਨ ਆ ਨਾ ਸਦਾ ਹੀ ਚੰਗਾ ਨਹੀਂ ਲੱਗਦਾ ਹੁੰਦਾ, ਕਦੇ ਮਾੜਾ ਚੰਗਾ ਸੀਜ਼ਨ ਵੀ ਆ ਜਾਂਦਾ ਨਾ ਵਿੱਚ, ਉਹਦੇ ਕਰਕੇ ਵੀ ਕੋਈ ਪੁਰਾਣੀ ਦੇਖ ਲਈਏ ਵੀ ਚਲੋ ਦੋ ਚਲਾ ਲਾਂਗੇ, ਫਿਰ ਹੌਲੀ ਹੌਲੀ ਬਾਬਾ ਮਹਾਰਾਜ ਕਰੇ ਕਿਰਪਾ ਹਨਾ, ਤੱਕ ਹੋਰ ਪਾ ਦਾਂਗੇ। ਕਿਉਂ ਥੋੜ੍ਹਾ ਜਿਹਾ ਮੇਰਾ ਨਾ ਕੰਮ ਇੱਕ ਹੋਰ ਅੜਦਾ ਜਿਹਾ ਪੈਸਿਆਂ ਦਾ, ਉੱਧਰ ਮੈਨੂੰ ਲੋੜ ਪਊਗੀ, ਨਹੀਂ ਤਾਂ ਆਪਾਂ ਨਵੀਂ ਉਹ ਕਰਤਾਰ ਵਾਲਿਆਂ ਨੂੰ ਕਿਹਾ ਵਾ ਵੀ 1 ਤਰੀਕ ਨੂੰ ਤੁਸੀਂ ਚਾਬੀ ਕੈਡੀ ਰੱਖਿਓ, ਹੈ ਕਿ ਨਹੀਂ ਮਨੀ?
ਹਾਂਜੀ, ਹਾਂਜੀ।
ਹਾਂ।
ਲੈ ਹੀ ਆਉਣੀ ਆ ਇੱਕ।
ਤੈਨੂੰ ਗਾਂਹ ਨੂੰ ਨਵੀਂ ਤੇ ਬਿਠਾਲਣਾ ਪੁੱਤ, ਤੈਨੂੰ ਪੁਰਾਣੀ ਤੇ ਨਹੀਂ ਬਿਠਾਲਣਾ, ਪੁਰਾਣੀ ਤਾਂ ਮੌਲੀ ਓ ਚਲਾਊਗਾ। ਗਲਾਸ ਕਿੱਥੇ ਆਪਣਾ?
ਗਲਾਸ ਨੂੰ ਦੱਸਿਆ ਤਾਂ ਹੈਗਾ, ਭਿੰਦੇ ਨੇ ਰਾਤ ਤੜਕੇ ਕੱਢਿਆ। ਹਾਂ। ਗਲਾਸ ਯਾਰ ਕੱਢਿਆ।
ਚੱਲ ਕੋਈ ਨੀ। ਚਲੋ ਕਰਦੇ ਆਂ ਨਦੀਆਂ ਪਾਰ, ਦਿਖਾਉਣਾ ਤੁਹਾਨੂੰ ਯੂਪੀ ਪੁਲਿਸ ਦੇ ਹਾਲ। ਲਓ ਜੀ ਬਾਈ, ਪਹੁੰਚ ਗਏ ਆਪਣੇ ਅੱਡੇ ਤੇ, ਫਾਰਮ ਤੇ ਪਹੁੰਚ ਗਏ। ਮਨੀ ਨਹੀਂ ਮੰਨਿਆ, ਕਹਿੰਦਾ ਮਸ਼ੀਨ ਧੋ ਕੇ ਜਾਣਾ ਬਾਈ ਘਰ ਨੂੰ। ਮੈਂ ਕਿਹਾ ਚੱਲ ਠੰਡ ਦਾ ਮੌਸਮ ਆ ਹਨਾ, ਪਰ ਉਰੇ ਕਾਹਨੂੰ ਠੰਡ ਨਹੀਂ ਹੈਗੀ ਨਾ ਬਾਈ।
ਰਾਤ ਰਾਤ ਦੀ ਹੈ ਵੀਰੇ।
ਹਾਂ, ਆਪਣੇ ਪੰਜਾਬ 'ਚ ਧੁੰਦ ਬਹੁਤ ਪੈਂਦੀ ਆ ਹੁਣ ਹਨਾ।
ਉਰੇ ਨਹੀਂ ਪੈ ਰਹੀ ਜੀ।
ਮੈਂ ਦੇਖਿਆ ਵੀਡੀਓ ਇੰਸਟਾਗ੍ਰਾਮ ਤੇ ਲੋਕ ਪਾਉਂਦੇ ਆ ਪਏ ਪੰਜਾਬ 'ਚ ਪਹਿਲੀ ਧੁੰਦ ਦਾ ਕਹਿਰ। ਐਕਸੀਡੈਂਟ ਹੀ ਬਹੁਤ ਹੋਇਆ ਪਹਿਲੀ ਧੁੰਦ 'ਚ। ਮੈਂ ਕਿਹਾ ਧੋ ਕੇ ਮਸ਼ੀਨ ਸਾਫ਼ ਹੋ ਜੂਗੀ, ਹੈ ਕਿ ਨਹੀਂ ਕਾਲੂ?
ਇਹ ਤਾਂ ਹੈ ਵੀਰੇ।
ਆਹ ਛਤਰੀ ਤੇ ਬਹਿ ਜਾ।
ਆਪਾਂ
ਚੀਜ਼ ਐ ਚਲਾਈ ਆ, ਹੈ ਕਿ ਨਹੀਂ?
ਇਹ ਤਾਂ ਹੈ।
ਰੁਜ਼ਗਾਰ ਆ ਹੈ ਕਿ ਨਹੀਂ ਆਪਣਾ ਬਾਈ?
ਹੋਰ ਹੋਰ, ਇਹ ਤਾਂ ਹੈ ਵੀਰੇ।
ਮੈਂ ਧੋ ਕੇ ਆਇਆ ਵੀ ਚੱਲ ਲੀਵਰ ਲਾ ਦਾਂਗੇ, ਘੜੀ ਘੰਟਾ ਹੈਗਾ। ਦੇਖ ਤਾਂ ਰੇਡੀਏਟਰ ਤੇ ਕਿਵੇਂ ਗੰਦ ਨਿਕਲਦਾ ਕਾਲੂ। ਹੈਂ? ਕਾਲੂ ਹਟਿਆ ਨਹੀਂ, ਕਾਲੂ ਨੇ ਇੱਕ ਮਸ਼ੀਨ ਦਾ ਹੋਰ ਸੌਦਾ ਕਰਾਤਾ ਬਾਈ। ਹਟਿਆ ਨਹੀਂ ਹੈਗਾ, ਉਹ ਖੜਾਤੀ ਇੱਕ ਲਿਆ ਕੇ, 14 ਮਾਡਲ ਦਵਾਤਾ ਪੰਗਾ, ਕਹਿੰਦਾ ਇੱਕ ਹੋਰ ਲੈਣੀ ਆ ਅਜੇ, ਤਿੰਨ ਮਸ਼ੀਨਾਂ ਕਰਨੀਆਂ। ਉਹ ਖੜਾਤੀ। ਅਗਲੇ ਨੇ ਸੀਜ਼ਨ ਲਾਇਆ, ਮੈਨੂੰ ਕਹਿੰਦਾ ਕਰਤਾਰ ਮਸ਼ੀਨ ਲੈ ਲਈਏ। ਮੈਂ ਕਿਹਾ ਚੱਲ ਗੱਲਬਾਤ ਕਰ ਲਾ। ਬਸ ਮੈਨੂੰ ਤਾਂ ਆਇਓ ਪਤਾ ਲੱਗਿਆ, ਰਾਤ ਮੈਂ ਆਇਆ ਉਰੇ, ਕਹਿੰਦੇ ਵੀ ਬਸ ਤੇਰੀ ਉਹ ਹੈ, ਬਸ ਸਾਈ ਦੇ ਦਿੱਤੀ ਅਸੀਂ ਲੱਖ ਰੁਪਈਆ।
ਤੇ ਤੁਸੀਂ ਕਹਿੰਦੇ ਸੀ ਕਰਤਾਰ ਲੈਣੀ ਇੱਕ ਦਵਾ।
ਤੇ ਲੈ ਲਈ, ਆਹ ਖੜੀ ਆ ਰਾਣੀ, ਉਹ ਦੇਖਾਂ। ਉਹਨੂੰ ਵੀ ਧੋਣੇ ਆ, ਲਾਉਣੇ ਆ ਅੰਦਰ ਉਹਨੂੰ ਵੀ।
ਲਾਉਣੇ ਆ ਉਹਨੂੰ ਅੰਦਰ ਇੱਕ ਵਾਰ।
ਜਾਵਾਂਗੇ।
ਉਹਨੂੰ ਲਾਉਣੇ ਅੰਦਰ ਫਿਰ ਕਾਗਜ਼ ਲਿਆ ਕੇ, ਧੋ ਕੇ ਕਾਗਜ਼ ਕੂਗਜ਼ ਪਾ ਦਾਂਗੇ ਉੱਤੇ ਆਰਾਮ ਨਾਲ।
ਹਾਂ ਹਾਂ, ਬੰਨ੍ਹ ਕੇ ਜਾਊਂ ਤਰਪਾਲ ਨਾਲ ਪੂਰਾ ਯਾਰ, ਐਂ ਥੋੜੀ ਜਾਣਾ ਵੀ ਇਹਨੇ ਇਹੋ ਜਿਹੇ ਆਪਾਂ ਨੂੰ ਕਮਾਈ ਕਰਕੇ ਦਿੱਤੀ ਆ। ਉਹ ਗੱਲ।
ਇਹ ਤਾਂ ਹੈ ਵੀਰੇ।
ਭਈਆਂ ਵਾਲਾ ਕੰਮ ਥੋੜੀ ਕਰਨਾ।
ਹੈਂ?
ਆਪਾਂ ਭਈਆਂ ਵਾਲਾ ਕੰਮ ਥੋੜੀ ਕਰਨਾ ਵੀ ਉਹ ਸੀਜ਼ਨ ਲਾਇਆ ਖੜੀ ਆ ਜੀ, ਇੱਕ ਨੇ ਕਟਰ ਲੱਗਿਆ, ਕਟਰ ਵੀ ਨੀ ਲਾਉਂਦੇ।
ਨਾ ਨਾ, ਇਹ ਕਿੱਥੇ ਲਾਉਂਦੇ ਨੇ, ਤਾਂ ਹੀ ਖੜਾ ਦਿੰਦੇ ਨੇ।
ਹੈਂ?
ਐਂ ਖੜਾ ਦਿੰਦੇ ਨੇ ਨਾ।
ਅਰੇ ਮਾਡਲ ਮੂਡਲ ਵੀ ਪੁੱਛਿਆ, ਮਸ਼ੀਨ ਲੈ ਲਈ, ਮਾਡਲ ਮੂਡਲ ਪੁੱਛਿਆ ਨਹੀਂ, ਬਸ ਕਹਿੰਦੇ ਸਾਈ ਦੇ ਦੀ ਲੱਖ ਰੁਪਈਆ, ਬਸ ਖੜੀ ਆ ਫਾਰਮ ਤੇ ਆ ਕੇ ਲੈ ਜੀਂ ਆਪਣੀ। ਓ ਮਨੀ, ਮਨੀ ਦੇ ਲਾ ਕਿ ਮੈਂ ਅੱਜ ਨਾ ਪਾਣੀ ਪਰਵਾਹ ਮੰਨਦਾ, ਨਾ ਪਾਣੀ ਲੈ।
ਜਮਾਂ ਹੀ ਠੰਡ ਮੰਨਦਾ।
ਘਰ ਨੂੰ ਜਾਣ ਦੀ ਇੰਨੀ ਖੁਸ਼ੀ ਆ, ਮੈਂ ਕਹਿੰਦਾ ਵੀ ਸਾਂਭੀ ਨਹੀਂ ਜਾਂਦੀ, ਵਿਆਹ ਜਿੰਨਾ ਚਾਅ ਚੜ੍ਹਿਆ ਭਾਜੀ।
ਹੋਰ।
ਯੂਪੀ ਵਾਲੇ ਬਾਰਡਰ ਬਾਈ ਚੱਕਿਆ ਗਿਆ, ਜਿਹੜਾ ਬਾਰਡਰ ਸਾਨੂੰ ਯੂਪੀ ਵਾਲਾ ਦਿਖਾਉਣਾ ਤਾ ਨਾ, ਪੁਲਿਸ ਵਾਲਿਆਂ ਦੀ ਕੁੱਤੇ ਖਾਣੀ ਕਰਨੀ ਸੀ। ਕਾਲੂ ਕੱਲ੍ਹ ਮੈਂ ਵੀਡੀਓ ਬਣਾਉਣੀ ਸੀ, ਮਨੀ ਕਾ ਮੱਲੇ ਦੇ ਮੋਬਾਈਲ ਫੜ ਲਈਂ, ਤੰਗ ਕਰਨਗੇ। ਬਾਰਡਰ ਹੀ ਚੱਕਿਆ ਗਿਆ, ਡਰ ਕੇ ਹੀ ਬਾਰਡਰ ਚੱਕ ਲੈ ਗਏ ਵੀ ਆਉਣੇ ਅੱਜ।
ਮਿਸਿਆ ਹੋਇਆ ਸੀ ਪੂਰਾ।
ਹੈਂ?
ਕੱਲ੍ਹ ਮੈਂ ਕਿਹਾ ਮਿਸਿਆ ਹੋਇਆ ਸੀ।
ਹਾਂ, ਉਹ ਡਰ ਕੇ ਬਾਰਡਰ ਹੀ ਚੱਕ ਲੈ ਗਏ ਵੀ ਅੱਜ ਮਸ਼ੀਨ ਲਈ ਆਉਣੇ ਨਿੰਦਰ ਹੁਣੀ। ਹਾਂ।
ਮਰੈਨੇ ਵਾਲਾ ਚਕਾ ਮਾੜਾ ਜਿਹਾ।
ਹਾਂ?
ਮਰੈਨੇ ਵਾਲੇ ਦੀ ਬਣਾਉਣ ਵਾਲੀ ਹੈ ਸਾਲੇ ਦੀ।
ਬਣਾਵਾਂਗੇ, ਕੋਈ ਗੱਲ ਨਹੀਂ। ਬਾਰਡਰ ਬਾਈ ਚੱਕੇ ਗਏ ਜਾਂ ਬਾਰਡਰ ਚੱਕ, ਸਰਕਾਰ ਨੇ ਬਾਰਡਰ ਚੱਕ ਤੇ, ਪਤਾ ਨਹੀਂ ਕਿਹੜੀ ਗੱਲੋਂ ਲਿਆ ਐਂਟਰੀ, ਲਿਆ ਐਂਟਰੀ, ਜਿਵੇਂ ਹਿੱਸਾ ਪਾਇਆ ਹੁੰਦਾ ਐ ਐਂਟਰੀਆਂ ਤਾਂ ਐ ਮੰਗਦੇ ਆ, ਜਿਵੇਂ ਨਾ ਉੱਥੇ ਡੀਜ਼ਲ ਨੂੰ ਘਰਾਂ ਪੈਸੇ ਦੇ ਕੇ ਆਉਂਦੇ ਨੇ ਵੀ ਡੀਜ਼ਲ ਪਾ ਲਿਓ, ਐਂਟਰੀ ਦੇ ਦਿਓ, ਹੈਂ।
ਲੜਾਈ ਹੋਈ।
ਹੋਰ ਇੱਕ ਪੁਲਿਸ ਵਾਲਾ ਦੇਖ ਆ ਕਾਲੂ।
ਹਾਂ ਵੀਰੇ।
ਸਾਡੇ ਦਤੀਏ ਚੋਂ ਮੋਟਰਸਾਈਕਲ ਚੱਕਿਆ, ਮਸ਼ੀਨ ਦੇ ਮਗਰ ਲਾ ਕੇ ਘੱਟੋ ਘੱਟ ਵੀ ਅੱਧਾ ਕਿਲੋ, ਪੌਣਾ ਕਿਲੋਮੀਟਰ ਆਇਆ।
ਹੈਂ।
ਠੀਕ ਆ, ਮੋਟਰਸਾਈਕਲ ਤੇ ਲੈ ਕੇ ਕਿੰਨੇ ਗਿਆ? 50 ਰੁਪਈਏ।
ਉਹਨਾਂ ਦਾ ਪੈਟਰੋਲ ਫੂਕ ਗਿਆ।
20 ਰੁਪਈਏ ਦਾ, 30 ਦਾ ਤੇਲ ਫੂਕਤਾ ਹੋਣਾ, 20 ਰੁਪਈਏ ਦੀ ਪੁੜੀ ਜਿਹੀ ਲੈ ਲਈ ਹੋਣੀ, ਬਸ ਬਰਾਬਰ। ਇਹੋ ਜਿਹੀ ਪੁਲਿਸ ਆ ਰਾਤ ਨੂੰ 20 ਰੁਪਈਏ, 50 ਰੁਪਈਏ ਪਿੱਛੇ ਮਗਰ ਤੁਰ ਪਿਆ ਬੰਦਾ। ਇੱਕ ਰਾਤ ਇੱਥੇ ਜਦ ਤੂੰ ਆਇਆ ਨੌ ਉਹਦੇ ਪਿੱਛੇ, ਉਹਦਾ ਹੈਗਾ ਹੀ ਮੈਨੂੰ ਲੱਗਦਾ ਭਾਂਡੇ ਭੂੰਡੇ ਮਾਂਜਣ ਵਾਲਾ, ਥਾਣੇ 'ਚ ਹੁੰਦੇ ਨੀ ਉਹ ਚਪੜਾਸੀ ਜਿਹੇ ਰੱਖੇ ਹੋਏ।
ਹਾਂ, ਹਾਂ।
ਉਹ ਆ ਕੇ ਐਂਟਰੀ, ਮੈਂ ਕਿਹਾ ਕਾਹਦੀ? ਇਹ ਵੀ ਬਤਾਨਾ ਪੜੇਗਾ ਕਹਿੰਦਾ। ਮੈਂ ਕਿਹਾ ਬਤਾ ਤਾਂ ਸਹੀ, ਸਾਨੂੰ ਪਤਾ ਮਾਲਕ ਨੂੰ ਹਿਸਾਬ ਦੇਣਾ ਅਸੀਂ ਵੀ। ਕਾਪੀ 'ਚ ਲਿਖਣੇ ਆ ਵੀ ਇੰਨੇ ਜਗ੍ਹਾ ਫਲਾਣੀ ਜਗ੍ਹਾ ਇੰਨੇ ਦਿੱਤੇ ਫਲਾਣੀ ਜਗ੍ਹਾ। ਕਹਿੰਦਾ ਮਾਲਕ ਤਾਂ ਤੂੰ ਵੀ ਹੋ। ਮੈਂ ਕਿਹਾ ਤੈਨੂੰ ਕਿਆ ਪਤਾ ਮਾਲਕ ਮੈਂ ਆ ਕਿ ਮਾਲਕ ਹੋਰ ਆ।
ਹਾਂ।
ਓ।
ਅੱਛਾ।
ਚੱਲ ਮੈਂ 100 ਰੁਪਏ ਦੇ ਤਾ, ਮੈਂ ਹੁਣ ਜਾਣਾ, ਮੰਗਤਾ ਬਣ ਕੇ ਖੜ ਜਾਂਦੇ ਆ ਨਾ, ਕਿਆ ਕਰੀਏ ਵੀ ਦੇਣਾ ਪੈਂਦਾ।
ਅਰੇ ਐਂ ਹੱਥ ਕੱਢ ਲਾਂਗੇ ਭੈਣ ਦੇ ਯਾਰ।
ਹੈਂ?
ਐਂ ਹੱਥ ਕੱਢ ਮੰਗਤੇ ਵਾਂਗੂ ਕੁੜੀ ਦੀ ਦੰਦ ਨੇ ਜਿਵੇਂ ਫੜਾ ਕੇ ਗਏ।
ਗਾਲ ਨਾ ਕੱਢ, ਗਾਲ ਨਹੀਂ ਕੱਢੀ ਜਾਂਦੀ ਉਹ।
ਕੱਟ ਕਰ ਦੋ।
ਤੁਹਾਡੇ ਵੀਰ ਭਾਈ ਓ ਆ ਉਹ। ਗਾਲ ਨਹੀਂ ਕੱਢਣੀ।
ਏ ਠੰਡਾ ਹੀ ਆ।
ਤੂੰ ਭਾਵੇਂ ਕੁੱਟ ਲਾ ਪੁਲਿਸ, ਮਾਰ ਲਾ, ਗਾਲ ਨਹੀਂ ਕੱਢਣੀ।
ਉਹ ਫਿਰਦਾ ਨੇਤਾ ਆਪਣਾ, ਪਾਣੀ ਲਾਉਂਦਾ ਕਿਆਰਿਆਂ 'ਚ।
ਹੋਰ ਕਾਲੂ ਕਣਕ ਬੀਜਤੀ?
ਮੱਕੀ ਵਾਲੇ 'ਚ ਤਾਂ ਬੀਜਤੀ ਵੀਰੇ ਸਾਰੇ 'ਚ। ਹੁਣ ਉਧਰੋਂ ਨੇਤਾ ਫਿਰਦਾ ਰੌਣੀ ਕਰਦਾ ਉਹਦੇ।
ਆ ਵੀ ਸਿਆਪਾ ਹੀ ਸਾਲਾ ਰੌਣੀ ਦਾ ਉਰੇ ਹਨਾ ਪਾਈਪਾਂ ਨਾਲ।
ਨਹੀਂ, ਲੋਟ ਆ।
ਲੈ ਟਰਾਲੀਆਂ ਐਨ ਚਮਕਾ।
ਇੱਧਰ ਖੇਤਾਂ ਦਾ ਰਾਜਾ ਵੀ ਲੱਗਿਆ ਹੋਇਆ ਧੋਣ ਦੇ।
ਉਹ ਸਾਨੂੰ ਦੇਖ ਕੇ ਉਹ ਵੀ ਲੱਗ ਗੇ ਧੋਣ, ਕਹਿੰਦੇ ਅਸੀਂ ਵੀ ਧੋ ਲੈਂਦੇ ਆ।
ਫਿਰ ਇਹੀ ਬੀਜ, ਜੇ ਉਹ ਬੀਜੂ ਤਾਂ ਆ ਕੇ ਵੱਢੂ।
ਹੈਂ?
ਜੇ ਉਹ ਬੀਜੂ ਤਾਂ ਆ ਕੇ ਵੱਢੂ।
ਕਾਲੇ ਨੂੰ ਵੀ ਨਵਾ ਦਿਓ ਬਾਈ।
ਨਾ ਨਾ, ਮੈਂ ਮੋਬਾਈਲ ਖੂਹ 'ਚ ਸੁੱਟ ਦੇਣਾ ਜਦੀ। ਜੇ ਮੇਰੇ ਤੇ ਪਾਣੀ ਪੈ ਗਿਆ, ਮੋਬਾਈਲ ਸਿੱਧਾ ਖੂਹ 'ਚ। ਹੈਂ? ਮੈਂ ਹੈ ਨਹੀਂ, ਮੈਂ ਕਰੈਕੀ ਆ ਮੈਂ ਵੀ।
ਜੀ ਬਾਈ, ਸਿੱਧੀ MP ਤੋਂ ਮਸ਼ੀਨ ਝੋਨੇ ਤੇ ਖੜਾ ਕੇ ਫਾਰਮ ਤੇ ਪਹੁੰਚ ਕੇ, ਲਾ ਕੇ ਮਸ਼ੀਨ ਪਹੁੰਚ ਗਏ ਆਪਾਂ ਪੰਜਾਬ। ਇਹ ਦੇਖੋ ਜੀ ਮੇਰਾ ਰੰਗਲਾ ਪੰਜਾਬ ਹੈ ਨਾ, ਇੱਥੇ ਹੀ ਤਾਂ ਬਾਈ ਚੀਜ਼ ਹੀ ਅਲੱਗ ਆ, ਹੈਂ, ਪੱਧਰੇ ਖੇਤ। ਅੱਜ ਤਾਂ ਵੈਸੇ ਧੁੱਪ ਨਿਕਲੀ ਹੋਈ ਆ, ਨਹੀਂ ਤਾਂ ਸੁਣੀਦਾ ਤਾਂ ਕਹਿੰਦੇ ਵੀ ਹਫ਼ਤਾ ਹੋ ਗਿਆ ਧੁੱਪ ਨਿਕਲੀ। ਅੱਜ ਦੇਖੋ ਇੱਧਰ ਗੰਨਾ ਹੈ ਨਾ, ਬਾਕੀ ਇੱਧਰ ਬਰਸੀਨ ਬੀਜਣਾ ਤਾਂ ਇੱਥੇ ਦੇਖਣ ਆਇਆ ਤਾ ਵੀ ਕੀ ਸਮਾਚਾਰ ਆ। ਬਾਕੀ ਬਾਈ ਹੁਣ ਮੇਰੇ ਵੀਰ ਕਹਿਣਗੇ ਬਈ ਵੀਡੀਓ ਹਨਾ ਅੱਗੇ ਕਿਉਂ ਨਹੀਂ ਬਣਾਈ ਵੀਡੀਓ। ਬਾਈ ਤੁਹਾਨੂੰ ਪਤਾ ਹੀ ਆ, ਮੱਕੀ ਵੱਢ ਕੇ ਗਿਆ ਹੋਇਆ ਤਾਂ ਉੱਥੇ ਬਸ ਉੱਥੇ ਗਰਾਹੀ ਇਕੱਠੀ ਕਰਨ ਤੇ ਤੁਰ ਪਿਆ। ਫਿਰ ਸਪੇਅਰ ਪਾਰਟ ਵਾਲੇ ਦਾ ਹਿਸਾਬ ਕਿਤਾਬ ਕਰਨਾ ਤਾ ਪੰਨੂ ਬਾਈ ਦਾ ਆਪਣੇ ਦਾ, ਉਹਦੇ ਪੁੰਨੂ ਦੇ ਸਪੇਅਰ ਪਾਰਟ ਦਾ ਹਿਸਾਬ ਸੂਬ ਕਰਦਾ ਰਿਹਾ ਗਿਆ, ਹਨਾ। ਉਹਦੇ ਬਾਅਦ ਵਿੱਚੇ ਟਿਕਟ ਹੋ ਗਈ, ਵਿੱਚੇ ਗਰਾਹੀ ਇਕੱਠੀ ਕਰਦੀ ਕਰਦੀ ਹਜੇ ਵੀ 35-40 ਹਜ਼ਾਰ ਦੀ ਗਰਾਹੀ ਜਿਹੜੀ ਹੈ ਨਾ ਛੱਡ ਕੇ ਆਇਆ। ਕਾਲੂ ਨੂੰ ਕਹਿ ਕੇ ਆਇਆ, ਮੈਂ ਕਿਹਾ ਤੂੰ ਹੁਣ ਹਿੰਮਤ ਮਾਰੀਂ ਮੇਰਾ ਵੀਰ ਇੰਨੀ ਕੁ। ਕਿਉਂ ਬਈ ਟ੍ਰੇਨ ਦੀ ਟਿਕਟ ਹੋ ਗਈ ਜਦੇ, ਮੰਨ ਲਓ ਅੱਜ ਟਿਕਟ ਕਰਾਈ, ਕੱਲ੍ਹ ਨੂੰ ਇੱਕ ਸੀਟ ਮਿਲ ਗਈ, ਇੱਕ ਸੀਟ ਤੇ ਤਿੰਨੇ ਬੰਦੇ ਬਹਿ ਕੇ ਆ ਗਏ ਵਧੀਆ ਨਜ਼ਾਰੇ ਨਾਲ। ਵਾਹਿਗੁਰੂ ਦਾ ਸ਼ੁਕਰ ਆ। ਸੀਜ਼ਨ ਔਰ ਆਉਣ ਜਾਣ ਸਾਰਾ ਐਨ ਟੋਟਲੀ ਸੀਜ਼ਨ ਦੇ ਵਿੱਚ ਮਤਲਬ ਬਹੁਤ ਵਧੀਆ ਮਹਾਰਾਜ ਨੇ ਨਾ ਬਾਂਹ ਫੜ ਕੇ ਰੱਖੀ ਆ। ਕਿਸੇ ਵੀ ਦੁੱਖ ਨਹੀਂ ਆਉਣ ਦਿੱਤਾ ਕੋਈ, ਹਨਾ, ਕੋਈ ਕਮੀ ਨਹੀਂ ਆਉਣ ਦਿੱਤੀ ਕਿਸੇ ਗੱਲ ਦੀ, ਕੰਮ ਦੀ ਕਮੀ ਨਹੀਂ, ਕੋਈ ਬਿਮਾਰ ਠਮਾਰ ਨਹੀਂ ਹੋਇਆ ਕੋਈ ਬੰਦਾ ਵੀ। ਬਹੁਤ ਸੋਹਣਾ ਸੀਜ਼ਨ ਲੱਗ ਗਿਆ। ਇੱਕਣੇ ਸਾਰੇ ਮੇਰੇ ਕੰਬਾਈਨ ਵਾਲੇ ਵੀਰਾਂ ਦੇ ਹਨਾ ਸੀਜ਼ਨ ਲੱਗਣੇ ਚਾਹੀਦੇ ਆ। ਮਸ਼ੀਨ ਵਧੀਆ ਬਾਈ, ਐਨ ਧੋ ਕੇ ਹਨਾ, ਪਹਿਲਾਂ ਪਾਣੀ ਮਾਰਨ ਦੀ ਸਲਾਹ ਨਹੀਂ ਸੀ, ਬਸ ਮਨੀ ਲੱਗ ਗਿਆ, ਕਹਿੰਦਾ ਵੀਰੇ ਆਪਾਂ ਟਾਇਰ ਧੋ ਦਈਏ, ਰਿਮ ਧੋ ਦਈਏ। ਮੈਂ ਕਿਹਾ ਚੱਲ ਰਿਮ ਧੋ ਲੈਂਦੇ। ਬਾਹਰ ਰਿਮ ਧੋਤੀ, ਉੱਥੇ ਮੋਟਰ ਥੋੜ੍ਹੀ ਜਿਹੀ ਮਿਲ ਗਈ, ਸੁੱਖ ਮਿਲ ਗਿਆ ਪੈਪ ਦਾ। ਬਸ ਮੋਟਰ ਰਿਮ ਧੋਂਦੇ ਧੋਂਦੇ ਸਾਰੀ ਮਸ਼ੀਨ ਤੇ ਪਾਣੀ ਮਾਰ ਕੇ ਐਨ ਲੀਵਰ ਲੂਵਰ ਲਾ ਕੇ, 15-20 ਮਿੰਟ ਲੀਵਰ ਲਾ ਕੇ, ਫਿਰ ਐਨ ਤਰਪਾਲ ਪਾ ਕੇ ਖੜ੍ਹੀ ਕਰਿਆ ਏ। ਹੁਣ 2 ਕੁ ਮਹੀਨੇ ਦਾ ਹੀ ਹਨਾ ਵਿੱਚ ਟਾਈਮ ਆ ਜਿਹੜਾ, 2 ਕੁ ਮਹੀਨੇ ਦੇ ਵਿੱਚ ਵਿੱਚ ਮਟਰੀ ਮੁਟਰੀ ਚੱਲ ਪੈਣੀ ਉੱਧਰ, ਫਿਰ ਮਟਰ ਮੁਟਰ ਵੱਢਾਂਗੇ। ਕੰਮ ਹਜੇ ਵੈਸੇ ਹੈ ਬਹੁਤ ਆ ਉੱਧਰ। ਆਪਣੇ ਇੱਧਰ ਤੇ ਹੀ ਫੋਨ ਆਈ ਜਾਂਦਾ ਤਾ ਇੱਕ ਜੱਬਲਪੁਰ ਕਣੀ ਤੇ ਹੁਣ ਕੋਈ ਉੱਧਰ ਪਿੰਡ ਆ ਆਪਣੇ, ਭਲਾ ਜੀ ਨਾਂ ਆ, ਉੱਧਰ ਤੇ ਫੋਨ ਆਈ ਜਾਂਦਾ ਤਾ, ਇੱਕ ਬਾਈ ਫੋਨ ਕਰੀ ਜਾਂਦਾ ਤਾ ਲੋਕਲ ਦਾ ਹੀ, ਕਹਿੰਦਾ ਸਰਦਾਰ ਜੀ ਗਾਡੀ ਇੱਧਰ ਲਿਆਓ। ਫਿਰ ਇੱਧਰ ਸਤਨੇ ਕਨੀ ਤੇ ਫੋਨ ਆਈ ਜਾਂਦਾ, ਮੈਂ ਕਿਹਾ ਯਾਰ ਛੱਡ। ਹੁਣ ਬਾਈ ਪਤਾ ਕੀ ਆ, ਫਸਲਾਂ ਨੂੰ ਦੇਖ ਦੇਖ ਕੇ ਮਨ ਅੱਕਿਆ ਪਿਆ ਤਾ ਵੀ ਯਾਰ ਆਪ ਹੀ ਨਹੀਂ ਦਿਲ ਕਰਦਾ। ਮਨੀ ਦਾ ਵਿਚਾਰਾ ਕਹਿੰਦਾ, ਕਹਿੰਦਾ ਵੀਰੇ ਲਾ ਲੈਂਦੇ ਆ 5-7 ਦਿਨ ਜੇ ਲੱਗਦੇ ਆ। ਮੈਂ ਕਿਹਾ ਛੱਡ ਯਾਰ, ਕਾਹਦੇ ਚੱਕਰਾਂ 'ਚ ਪਏ ਆ। ਬਾਕੀ ਪੰਜਾਬ ਦਾ ਮੌਸਮ ਸੋਹਣਾ ਹਨਾ, ਪੂਰਾ ਐਨ ਖੁੱਲ੍ਹਾ। ਅੱਜ ਮੌਸਮ ਖੁੱਲ੍ਹ ਗਿਆ, ਧੁੱਪ ਨਿਕਲੀ ਪਈ ਆ, ਨਜ਼ਾਰਾ ਬੰਨ੍ਹਿਆ ਪਿਆ। ਨਹਾ ਕੇ ਕੱਲ੍ਹ ਆ ਗਿਆ ਤਾ, ਕੱਲ੍ਹ ਤਾਂ ਬਾਈ ਸਾਰੀ ਜਿਹੜੀ ਆ ਨਾ ਨੀਂਦ ਹੀ ਨਹੀਂ ਪੂਰੀ ਹੋਈ, ਤੁਹਾਨੂੰ ਪਤਾ ਪਰਸੋਂ ਰਾਤ ਦੀ ਸਾਰੀ ਟ੍ਰੇਨ 'ਚ ਲੰਘ ਗਈ। ਕੱਲ੍ਹ ਉਤਰਦੀ ਸਾਰ ਪਹਿਲਾਂ ਤਾਂ ਆਪਣਾ ਬਾਈ ਸੁੱਖਾ ਪੂਰਨ ਮਿਸਤਰੀ ਹੋਣੀ, ਇਹਨਾਂ ਨੇ ਮਸ਼ੀਨ ਬੁੱਕ ਕਰਾਈ ਹੈ, ਕਹਿੰਦਾ ਵੀ ਚੱਲ ਸਾਡੀ ਮਾੜੀ ਮਸ਼ੀਨ ਦੇ ਕੇਰਾਂ ਕੁਛ 4x4 ਦੀ ਸ਼ਾਫਟ ਗੇਅਰ ਆ ਨਾ, ਵੀ ਉਹ ਲਵਾਉਣਾ, ਚੱਲ ਨਾਲ ਸਾਡੇ। ਸਾਝਰੇ ਪਹਿਲਾਂ ਉਹਨਾਂ ਨੇ ਆਉਂਦੀ ਸਾਰ ਚਾਹ ਪੀਤੀ, ਰੋਟੀ ਖਾਧੀ, ਉਹਨਾਂ ਕਾ ਵਗ ਗਿਆ, ਆ ਕੇ ਬਾਈ ਸੌਂ ਗਿਆ। ਤੁਹਾਨੂੰ ਪਤਾ ਨਿਆਣਿਆਂ ਦੇ ਵਿੱਚ ਹਨਾ ਵੀ ਦਿਲ ਮਿਲ ਜਾਂਦਾ। ਫਿਰ ਅੱਜ ਨਹਾਤੇ ਧੋਤੇ, ਸੁਬਾਹ ਦਾ ਟਾਈਮ ਆ, ਨਹਾ ਧੋ ਕੇ ਆਉਣਾ, ਐਨ ਰੈਡੀ ਹੋ ਗਏ। ਬਾਕੀ ਮਿਲਾਂਗੇ ਹੁਣ ਕੰਪਨੀਆਂ ਦੀਆਂ ਵੀਡੀਓ ਵੂਡੀਓ ਹਨਾ ਕਰਾਂਗੇ, ਕੰਬਾਈਨਾਂ ਦੀਆਂ ਨਵੀਆਂ ਕੀ ਕੀ ਫਰਕ ਪਾਇਆ ਰੇ ਕੰਪਨੀ ਦੀਆਂ ਸਾਰੀਆਂ ਵੀਡੀਓ ਬਾੜੀਆਂ ਦਿਖਾਵਾਂਗੇ ਤੁਹਾਨੂੰ। ਚਲੋ ਠੀਕ ਹੈ ਜੀ, ਇਹ ਵੀਡੀਓ ਦੀ ਇੱਥੇ ਤੱਕ ਇਜਾਜ਼ਤ ਦਿਓ, ਕਿਉਂ ਇਹ ਵੀਡੀਓ ਕਈ ਤਿੰਨ ਚਾਰ ਜ਼ਿਲ੍ਹਿਆਂ ਦੀ ਮਿਕਸ ਹੋ ਗਈ, ਇੱਕ ਤਾਂ ਸਟੇਟ ਦੀ ਮਿਕਸ ਹੋ ਗਈ। ਪਹਿਲਾਂ ਦਤੀਆ ਜ਼ਿਲ੍ਹੇ 'ਚ ਥੋੜ੍ਹੀ ਜਿਹੀ ਮੂਹਰਤ ਦਤੀਏ ਮੂਹਰੇ ਸਟਾਰਟ ਕਰੀ, ਸ਼ਿਵਪੁਰ ਅਸ਼ੋਕ ਨਗਰ 'ਚ ਫਿਰ ਈਸਾਗੜ੍ਹ 'ਚ ਇਹਦਾ ਫਿਰ ਵਿਚਾਲਾ ਜਿਹਾ। ਹੁਣ ਪੰਜਾਬ ਦੇ ਵਿੱਚ ਇਹਦਾ ਐਂਡ ਕਰਨ ਲੱਗੇ ਆ ਵੀਡੀਓ ਦਾ। ਇੱਕ ਵੀਡੀਓ ਇੱਕ ਸਟੇਟ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਐਂਡ ਕਰਨ ਲੱਗੇ। ਚਲੋ ਠੀਕ ਆ ਬਾਈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਸਾਡੇ ਸੱਜਣ ਮਿੱਤਰਾਂ ਨੇ ਸਾਰਿਆਂ ਨੇ ਹਨਾ ਆਪਣਾ ਸੀਜ਼ਨ ਦੇ ਵਿੱਚ ਬਹੁਤ ਸੋਹਣਾ ਸਾਥ ਦਿੱਤਾ ਹੈ। ਮਹਾਰਾਜ ਉਹਨਾਂ ਨੂੰ ਵੱਧ ਹਨਾ ਤੰਦਰੁਸਤੀਆਂ ਬਖਸ਼ੇ, ਔਰ ਪਰਿਵਾਰਾਂ ਨੂੰ ਵਧੀਆ ਖੁਸ਼ੀਆਂ ਲੈ ਕੇ ਆਵੇ, ਪਰਿਵਾਰ ਉਹਨਾਂ ਦੇ ਜੋ ਵੀ ਆਵੇ ਹਨਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ।